ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ, ਅੱਜ ਦੀਵਾਲੀ ਦਾ ਤਿਉਹਾਰ ਆ ਅਤੇ ਦੀਵਾਲੀ ਦੇ ਤਿਉਹਾਰ 'ਤੇ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਅਤੇ ਬੰਦੀ ਛੋੜ ਦੀਵਾਲੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਸਾਰੇ ਭੈਣ ਭਰਾਵਾਂ ਨੂੰ, ਦੇਸਾਂ ਵਿਦੇਸਾਂ ਵਿੱਚ ਵੱਸਦੇ ਭੈਣ ਭਰਾਵਾਂ ਨੂੰ। ਅਤੇ ਜਿਵੇਂ ਕਿ ਦੀਵਾਲੀ ਦੇ ਤਿਉਹਾਰ 'ਤੇ ਸਿੱਖ ਕੌਮ ਦਾ ਬਹੁਤ ਵੱਡਾ ਇਤਿਹਾਸ ਆ। ਜਿਵੇਂ ਕਿ ਇਸ ਦਿਨ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਰਾਏ ਜੀ ਇਸ ਦਿਨ 22 ਧਾਰ ਦੇ ਰਾਜਿਆਂ ਨੂੰ, 52 ਰਾਜਿਆਂ ਨੂੰ, ਜਿਵੇਂ ਕਿ ਇਹ ਮੁਗਲ ਬਾਦਸ਼ਾਹ ਜਹਾਂਗੀਰ ਦੀ ਕੈਦ ਵਿੱਚੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਕਰਵਾ ਕੇ ਲਿਆਏ ਸਨ। ਉਹ ਕਿਵੇਂ ਦਾ ਇਤਿਹਾਸ, ਉਹ ਦੱਸਦਾ ਇਤਿਹਾਸ ਜੀ ਮੈਂ ਤੁਹਾਨੂੰ। ਜਿਵੇਂ ਕਿ ਗਵਾਲੀਅਰ ਦੇ ਕਿਲ੍ਹੇ ਵਿੱਚ ਮੁਗਲ ਬਾਦਸ਼ਾਹ ਜਹਾਂਗੀਰ ਨੇ ਗੁਰੂ ਮਹਾਰਾਜ ਜੀ ਨੂੰ ਬੰਦੀ ਕਰ ਲਿਆ ਸੀਗਾ, ਜਿਹੜੇ ਕਿ ਹਰਗੋਬਿੰਦ ਰਾਏ ਜੀ ਸਨ, ਜੋ ਕਿ ਸਿੱਖਾਂ ਦੇ ਛੇਵੇਂ ਗੁਰੂ ਜੀ ਸਨ। ਅਤੇ ਉਸੇ ਕਿਲ੍ਹੇ ਵਿੱਚ 52 ਹਿੰਦੂ ਰਾਜੇ ਬੰਦੀ ਕੀਤੇ ਗਏ, ਕਰੇ ਹੋਏ ਸਨ। ਅਤੇ ਜਦੋਂ ਜਹਾਂਗੀਰ ਜੀ ਨੂੰ ਪਤਾ ਲੱਗਿਆ ਵੀ ਇਹ ਸਿੱਖਾਂ ਦੇ ਛੇਵੇਂ ਗੁਰੂ ਨੇ, ਤਾਂ ਜਹਾਂਗੀਰ ਦੇ ਹੋਸ਼ ਉੱਡ ਗਏ ਅਤੇ ਪਛਤਾਵਾ ਹੋਇਆ ਉਹਨੂੰ ਆਪਣੇ ਆਪ ਨੂੰ, ਅਤੇ ਆਪ ਵੀ ਕਾਫੀ ਬਿਮਾਰ ਰਹਿਣ ਲੱਗ ਗਿਆ ਜਦੋਂ ਤੋਂ ਗੁਰੂ ਜੀ ਨੂੰ ਉਹਨਾਂ ਨੇ ਬੰਦੀ ਕਰ ਲਿਆ ਸੀਗਾ। ਅਤੇ ਜਦੋਂ ਗੁਰੂ ਮਹਾਰਾਜ ਜੀ ਪਾਠ ਪੂਜਾ ਪਾਠ ਕਰ ਰਹੇ ਸਨ, ਤਾਂ ਹਨੇਰੇ ਵਿੱਚ ਉਹਨਾਂ 'ਤੇ ਇੱਕ ਰੋਸ਼ਨੀ ਬਣ ਗਈ, ਪ੍ਰਕਾਸ਼ ਬਣ ਗਿਆ। ਅਤੇ ਇਹ ਦੇਖ ਕੇ ਗੁਰੂ ਜਹਾਂਗੀਰ ਬਹੁਤ ਹੈਰਾਨ ਹੋਇਆ ਅਤੇ ਪਛਤਾਵਾ ਹੋਇਆ ਉਸਨੂੰ ਅਤੇ ਕਹਿਣ ਲੱਗ ਗਿਆ, "ਗੁਰੂ ਜੀ, ਮੈਂ ਤੁਹਾਨੂੰ ਰਿਹਾਅ ਕਰਨਾ ਚਾਹੁੰਦਾ ਹਾਂ, ਵੀ ਤੁਸੀਂ ਕੀ ਚਾਹੁੰਦੇ ਹੋ?" ਤਾਂ ਗੁਰੂ ਜੀ ਕਹਿਣ ਲੱਗੇ, "ਮੈਂ ਇਸ ਕਿਲ੍ਹੇ ਵਿੱਚੋਂ ਇਕੱਲੇ ਨੇ ਰਿਹਾਅ ਨਹੀਂ ਹੋਣਾ ਹੈਗਾ, ਅਤੇ ਤੁਸੀਂ ਮੇਰੇ ਨਾਲ ਜਿਹੜੇ ਇਹ 52 ਰਾਜੇ ਨੇ, ਇਹਨਾਂ ਨੂੰ ਵੀ ਰਿਹਾਅ ਕਰੋ।" ਤਾਂ ਉਹ ਕਹਿਣ ਲੱਗੇ, "ਇਹ ਸੰਭਵ ਨਹੀਂ ਹੈਗਾ। ਤਾਂ ਜੇਕਰ ਇਹਨਾਂ ਨੂੰ ਨਾਲ ਰਿਹਾਅ ਕਰਵਾਉਣਾ, ਤਾਂ ਤੁਹਾਨੂੰ ਇੱਕ ਤੁਹਾਡਾ ਪੱਲਾ ਫੜ ਕੇ ਇਹਨਾਂ ਨੂੰ ਨਾਲ ਜਾਣਾ ਪਵੇਗਾ।" ਤਾਂ ਗੁਰੂ ਜੀ ਨੇ 52 ਕਲੀਆਂ ਦਾ ਚੋਲਾ ਪਾਇਆ ਅਤੇ ਜਿਨ੍ਹਾਂ ਵਿੱਚੋਂ ਉਹਨਾਂ ਰਾਜਿਆਂ ਨੇ ਇਕੱਲੇ ਇਕੱਲੇ ਨੇ ਇੱਕ ਇੱਕ ਕਲੀ ਫੜ ਲਈ, ਜੋ ਕਿ ਜਿਸ ਨੂੰ ਆਪਾਂ ਪੱਲਾ ਵੀ ਕਹਿੰਦੇ ਹਾਂ, ਅਤੇ 52 ਕਲੀਆਂ ਫੜ ਲਈਆਂ ਅਤੇ 52 ਰਾਜਿਆਂ ਨੇ। ਅਤੇ ਇੱਕ ਨਾ ਉੱਥੇ ਜਿਹੜਾ ਗਵਾਲੀਅਰ ਕਿਲ੍ਹੇ ਦੇ ਵਿੱਚ 52 ਥੰਮ੍ਹ ਵੀ ਨੇ। ਜਿਹੜੇ 52 ਥੰਮ੍ਹ ਨੇ, ਉਹ ਉਹਨਾਂ ਥੰਮ੍ਹਾਂ ਨਾਲ ਉਹ ਸਾਰੇ ਹੀ ਰਾਜੇ ਬੰਨ੍ਹੇ ਹੋਏ ਸਨ। ਅਤੇ ਉਸ ਸਮੇਂ ਜਦੋਂ ਗੁਰੂ ਮਹਾਰਾਜ ਜੀ ਨੂੰ ਰਿਹਾਅ ਕੀਤਾ ਗਿਆ ਤਾਂ ਉਹਨਾਂ ਰਾਜਿਆਂ ਨੇ ਵੀ ਗੁਰੂ ਮਹਾਰਾਜ ਜੀ ਦਾ ਪੱਲਾ ਫੜ ਲਿਆ ਅਤੇ ਨਾਲੇ ਹੀ ਰਿਹਾਅ ਹੋ ਗਏ। ਇਸ ਤਰ੍ਹਾਂ ਦਾ ਇਤਿਹਾਸ ਆ ਗਵਾਲੀਅਰ ਦੇ ਕਿਲ੍ਹੇ ਦਾ ਅਤੇ ਸਿੱਖ ਕੌਮ ਦੇ ਵਿੱਚ। ਇਸ ਕਰਕੇ ਇਸ ਦਿਨ ਸਿੱਖ ਕੌਮ ਦੇ ਵਿੱਚ ਦੀਵਾਲੀ ਮਨਾਈ ਜਾਂਦੀ ਹੈ ਅਤੇ ਹਿੰਦੂ ਧਰਮ ਦੇ ਵਿੱਚ ਇਸ ਦਿਨ ਸਿੱਖਾਂ ਦੇ, ਹਿੰਦੂ ਧਰਮ ਦੇ ਵਿੱਚ, ਹਾਂਜੀ ਭਰਾਵੋ, ਇਸ ਦਿਨ ਨਾ ਹਿੰਦੂ ਧਰਮ ਦੇ ਵਿੱਚ ਜਿਵੇਂ ਕਿ ਸ੍ਰੀ ਰਾਮ ਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਆਏ ਸਨ, ਪਰਤੇ ਸੀਗੇ ਘਰਾਂ, ਤਾਂ ਕਰਕੇ ਹਿੰਦੂ ਧਰਮ ਦੇ ਵਿੱਚ ਵੀ ਦੀਵਾਲੀ ਮਨਾਈ ਜਾਂਦੀ ਹੈ ਅਤੇ ਬਹੁਤ ਹੀ ਖੁਸ਼ੀ ਨਾਲ ਇਹ ਤਿਉਹਾਰ ਮਨਾਇਆ ਜਾਂਦਾ ਹੈ। ਅਤੇ ਸਿੱਖ ਧਰਮ ਦੇ ਵਿੱਚ ਜਿਵੇਂ ਕਿ ਕਿਹਾ ਜਾਂਦਾ, ਦੀਵਾਲੀ ਦੇਖਣ ਯੋਗ ਹੁੰਦੀ ਆ ਅੰਮ੍ਰਿਤਸਰ ਸਾਹਿਬ ਦੀ, ਗੁਰਦੁਆਰਾ ਅੰਮ੍ਰਿਤਸਰ ਸਾਹਿਬ ਦੀ, ਹਰਿਦੁਆਰ ਦੀ। ਕਹਿੰਦੇ ਨੇ ਕਿ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਹਾਂਜੀ ਦੋਸਤੋ, ਅਤੇ ਦੀਵਾਲੀ ਦਾ ਤੁਹਾਨੂੰ ਮੈਂ ਇਤਿਹਾਸ ਦੱਸ ਹੀ ਦਿੱਤਾ। ਅਤੇ ਇਸ ਖੁਸ਼ੀ ਦੇ ਮੌਕੇ 'ਤੇ ਜਿਵੇਂ ਕਿ ਹਰ ਇੱਕ ਨੂੰ ਚਾਅ ਹੁੰਦਾ ਏ ਪਟਾਕੇ ਵਜਾਉਣ ਦਾ, ਅਤੇ ਮੈਂ ਇੱਕ ਇਹ ਨਹੀਂ ਕਹਿੰਦਾ ਵੀ ਤੁਸੀਂ ਵੀ ਪਟਾਕੇ ਇਸ ਤਰ੍ਹਾਂ ਦੇ ਵਜਾਓ, ਪਰ ਬੱਚਿਆਂ ਨੂੰ ਚਾਅ ਹੁੰਦਾ ਏ। ਤਾਂ ਆਹ ਦੇਖੋ, ਪਟਾਕੇ ਲਿਆਂਦੇ ਹੋਏ ਨੇ, ਜਿਵੇਂ ਕਿ ਇਹ ਆਤਿਸ਼ਬਾਜ਼ੀਆਂ ਹੋ ਗਈਆਂ, ਸ਼ਾਟ ਹੋ ਗਏ, ਅਤੇ ਆਹ ਦੇਖੋ ਕਾਫੀ ਵੱਡੇ ਬੰਬ ਨੇ। ਤੁਸੀਂ ਵੇਖ ਸਕਦੇ ਹੋ, ਆਹ ਦੇਖੋ ਜੀ, ਕਾਫੀ ਵੱਡੇ ਵੱਡੇ ਬੰਬ ਲਿਆਂਦੇ ਹੋਏ ਨੇ ਬੱਚਿਆਂ ਨੇ ਸਾਡਿਆਂ ਨੇ, ਹੈਂ। ਅਤੇ ਇਸ ਤਰ੍ਹਾਂ ਆਪਣੇ ਇੱਧਰ ਹੱਟ ਰੱਖੀ ਹੋਈ ਆ ਮਾਤਾ ਲਕਸ਼ਮੀ ਮਾਤਾ ਜੀ ਦੀ, ਹੈਂ, ਅਤੇ ਪੂਜਾ ਵੀ ਕੀਤੀ ਗਈ ਆ। ਪਹਿਲਾਂ ਸਾਰਿਆਂ ਨੇ ਮੱਥਾ ਟੇਕ ਲਿਆ ਅਤੇ ਤੁਹਾਨੂੰ ਦਰਸ਼ਨ ਕਰਵਾ ਰਿਹਾ ਇਸ ਸਮੇਂ ਮੈਂ, ਹੈਂ। ਅਤੇ ਇਸ ਦਿਨ, ਹਾਂਜੀ ਦੋਸਤੋ, ਸਾਰੀ ਰਾਤ ਸ਼ਹਿਰਾਂ ਦੇ ਵਿੱਚ ਪਾਠ ਪੂਜਾ ਵੀ ਕੀਤੀ ਜਾਂਦੀ ਆ ਮਾਤਾ ਲਕਸ਼ਮੀ ਮਾਤਾ ਜੀ ਦੀ, ਅਤੇ ਇਸ ਤਰ੍ਹਾਂ ਦੀਪਮਾਲਾ ਵੀ ਜਗਦੀ ਰਹਿੰਦੀ ਆ, ਹੈਂ। ਅਤੇ ਤੁਸੀਂ ਵੇਖ ਸਕਦੇ ਹੋ ਜਿਵੇਂ ਕਿ ਦਰਵਾਜ਼ੇ ਖੁੱਲ੍ਹੇ ਰੱਖੇ ਜਾਂਦੇ ਨੇ ਤਾਂ ਜੋ ਕਿ ਮਾਤਾ ਰਾਣੀ ਪ੍ਰਵੇਸ਼ ਕਰੇ ਘਰ ਦੇ ਵਿੱਚ, ਕਿਰਪਾ ਰਹੇ ਅਪਰੰਪਾਰ ਮਾਤਾ ਜੀ ਦੀ। ਹੈਂ ਜੀ, ਆਹ ਦੇਖੋ ਸਾਡੇ ਦਰਵਾਜ਼ੇ ਖੁੱਲ੍ਹੇ ਹੋਏ ਨੇ ਘਰ ਦੇ, ਵੀ ਮਾਤਾ ਰਾਣੀ ਆਪਣੀ ਕਿਰਪਾ ਕਰੇ। ਅਤੇ ਆਹ ਲਾਈਟਾਂ ਦੇਖ ਸਕਦੇ ਤੁਸੀਂ, ਲਾਈਟਾਂ ਬਹੁਤ ਹੀ ਸੋਹਣੀਆਂ ਜਗਮਗਾ ਰਹੀਆਂ ਨੇ। ਲਾਈਟਾਂ ਦੀ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਗਈ ਹੈ, ਬਹੁਤ ਹੀ ਸੋਹਣੀ ਡੈਕੋਰੇਸ਼ਨ ਲਾਈਟਾਂ ਦੇ ਨਾਲ ਕੀਤੀ ਗਈ ਹੈ, ਦੇਖ ਸਕਦੇ ਹੋ। ਆਹ ਦੇਖੋ, ਆਹ ਦੀਵਾਲੀ ਦੇ ਤਿਉਹਾਰ 'ਤੇ ਇਸ ਤਰ੍ਹਾਂ ਜੀ ਕਿ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਲਾਈਟਾਂ ਜਗਾਈਆਂ ਜਾਂਦੀਆਂ ਨੇ। ਅਤੇ ਆਹ ਦੇਖੋ, ਉੱਪਰ ਆਤਿਸ਼ਬਾਜ਼ੀ ਚੜ੍ਹ ਰਹੀ ਹੈ ਇੱਕ। ਹਾਂਜੀ, ਇਸ ਤਰ੍ਹਾਂ ਆਪਣੀ ਗੱਡੀ ਖੜ੍ਹੀ ਆ, ਕਾਰ, ਅਤੇ ਬਾਈਕ ਖੜ੍ਹੀ ਹੈ। ਇਹ ਛੋਟੀ ਕਾਰ ਆ, ਜੈਨ।
ਹਾਂਜੀ, ਆਪਣੇ ਸਕਰੀਨ ਦੇ ਵਿੱਚ ਮਾਤਾ ਲਕਸ਼ਮੀ ਮਾਤਾ ਜੀ ਦੀ ਆਰਤੀ ਚੱਲ ਰਹੀ ਹੈ ਤੇ ਮੈਂ ਵੀਡੀਓ 'ਚ ਆਵਾਜ਼ ਤਾਂ ਨਹੀਂ ਕੀਤੀ ਕਿਉਂਕਿ ਕਾਪੀਰਾਈਟ ਨਾ ਆ ਜਾਵੇ। ਤੇ ਦੇਖ ਸਕਦੇ ਹੋ ਤੁਸੀਂ, ਕਰੋ ਜੀ ਦਰਸ਼ਨ ਮਾਤਾ ਰਾਣੀ ਜੀ ਦੇ ਸਕਰੀਨ ਤੇ, ਮਾਤਾ ਲਕਸ਼ਮੀ ਮਾਤਾ ਜੀ ਦੇ ਕਰੋ ਜੀ ਦਰਸ਼ਨ। ਓਮ ਮਹਾਲਕਸ਼ਮੀ ਓਮ ਵਿਸ਼ਨੂੰ ਪ੍ਰਿਯ ਨਮੋ ਨਮः। ਹਾਂਜੀ, ਪੜ੍ਹੋ ਜੀ ਹਿੰਦੀ ਵਿੱਚ। ਮਾਤਾ ਲਕਸ਼ਮੀ ਮਾਤਾ ਜੀ ਦੇ ਕਰੋ ਜੀ ਦਰਸ਼ਨ। ਤੁਹਾਡੇ ਤੇ ਵੀ ਸਾਰੇ ਭੈਣ ਭਰਾਵਾਂ ਤੇ ਅਪਰੰਪਾਰ ਕਿਰਪਾ ਰਹੇ, ਮਾਤਾ ਰਾਣੀ ਜੀ ਸਾਰਿਆਂ ਪਰ ਕਿਰਪਾ ਬਣਾਈ ਰੱਖੇ ਆਪਣੀ। ਤੇ ਮਾਤਾ ਸਰਸਵਤੀ ਮਾਤਾ ਜੀ, ਜਿਹੜੀ ਕਿ ਇਹ ਸਾਜ਼ਾਂ ਦੇ ਜਿਹੜੇ ਮਾਤਾ ਸਾਜ਼ ਵਜਾਉਂਦੀ ਆ, ਸਰਸਵਤੀ ਮਾਤਾ ਜੀ ਦਾ ਬਹੁਤ ਵੱਡਾ ਵਰਦਾਨ ਆ ਸੰਗੀਤ ਦੇ ਵਿੱਚ। ਤੇ ਇਸ ਤਰਫ ਹੈਗੀ ਆ ਮਾਤਾ ਲਕਸ਼ਮੀ ਮਾਤਾ, ਜੋ ਕਿ ਵਿਚਾਲੇ ਆ ਨਾ, ਜੋ ਕਿ ਕਿਰਪਾ ਕਰਦੀ ਹੈ ਧਨ ਦੀ। ਤੇ ਵਿੱਚ ਐਡ ਵੀ ਆ ਜਾਂਦੀ ਹੈ, ਹੈ ਨਾ, ਤੇ ਇਹ ਗਲਤ ਗੱਲ ਆ। ਇੱਕ ਪਾਸੇ ਭਜਨ ਚੱਲ ਰਿਹਾ, ਇੱਕ ਪਾਸੇ ਐਡ ਆ ਜਾਂਦੀ ਆ, ਬਹੁਤ ਗਲਤ ਗੱਲ ਆ। ਟੀਵੀ ਵਾਲਿਆਂ ਨੂੰ ਕਹਿਣਾ ਜੀ, ਜਿਹੜੇ ਧਾਰਮਿਕ ਚੈਨਲ ਨੇ, ਇਹਨਾਂ ਪਰ ਐਡ ਨਹੀਂ ਆਉਣੀ ਚਾਹੀਦੀ ਕੋਈ ਵੀ। ਤੇ ਬਾਕੀ ਤੁਸੀਂ ਆਹ ਦੇਖੋ ਵੀ ਐਡ ਦੇ ਵਿੱਚ ਨਾ ਵੀ ਇਹ ਵੀ ਕੋਈ ਦੀਵਾਲੀ ਤੇ ਵੀ ਆਫਰ ਦੇ ਰਹੇ ਨੇ ਕੋਈ ਨਾ ਕੋਈ। ਤੇ ਆਪਣੇ ਇਸ ਤਰਫ ਦੇਖੋ, ਦਰਵਾਜ਼ੇ ਖੋਲ੍ਹੇ ਹੋਏ ਨੇ ਤਾਂ ਜੋ ਕਿ ਮਾਤਾ ਰਾਣੀ ਆਪਣੀ ਕਿਰਪਾ ਕਰੇ ਅਪਰੰਪਾਰ। ਤੇ ਇਸ ਤਰਫ ਦੀਪਮਾਲਾ ਜਗ ਰਹੀ ਆ ਮਾਤਾ ਦੇ ਦਰਬਾਰ ਦੀ। ਤੇ ਇਸ ਦਿਨ ਨਾ ਸਿੱਖ ਕੌਮ ਦੇ ਵਿੱਚ ਬਹੁਤ ਲੋਕ ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਨੇ, ਅੰਮ੍ਰਿਤਸਰ ਸਾਹਿਬ, ਜੋ ਕਿ ਉੱਥੇ ਜਾ ਕੇ ਦੀਪਮਾਲਾ ਵੀ ਕਰਦੇ ਨੇ ਤੇ ਦੀਵਾਲੀ ਵੀ ਮਨਾਉਂਦੇ ਨੇ। ਤੇ ਉੱਥੇ ਦੀ ਦੀਵਾਲੀ ਜਿਹੜੀ ਕਿ ਦੇਖਣ ਯੋਗ ਹੁੰਦੀ ਹੈ ਤੇ ਕਿਹਾ ਜਾਂਦਾ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਇਹ ਬਹੁਤ ਕਥਾਵਾਂ ਇਹ ਬਹੁਤ ਪ੍ਰਸਿੱਧ ਨੇ, ਇਹ ਕਹਾਵਤ ਬਹੁਤ ਪ੍ਰਸਿੱਧ ਆ ਕਹਿਣ ਦੇ ਵਿੱਚ। ਇਹ ਗੱਲ ਹੈਗੀ ਵੀ ਸੱਚ, ਸੱਚ ਹੈ ਜੀ ਇਹ। ਹਾਂਜੀ ਦੋਸਤੋ, ਜੇਕਰ ਨਾ ਕੋਈ ਬੋਲਣ ਦੇ ਵਿੱਚ ਕਿਤੇ ਮੇਰੇ ਤੋਂ ਗਲਤੀ ਹੋ ਗਈ ਹੋਵੇ ਤਾਂ ਮੈਂ ਮਾਫੀ ਮੰਗਣ ਦੇ ਜਾਚਕ ਹਾਂ ਜੀ, ਤੇ ਮੈਂ ਮਾਫੀ ਮੰਗਦਾ ਇਸ ਤੋਂ ਜੇਕਰ ਮੈਂ ਗਲਤ ਬੋਲਿਆ ਵਾਂ, ਕੋਈ ਗਲਤ ਸ਼ਬਦ ਨਿਕਲ ਵੀ ਸਕਦਾ, ਕੋਈ ਜਾਣੀ ਕਿ ਜਾਣਕਾਰੀ ਕੋਈ ਅਧੂਰੀ ਰਹਿ ਸਕਦੀ ਹੈ, ਉਸ ਦੇ ਵਿੱਚ ਮੈਂ ਮਾਫੀ ਦਾ ਜਾਚਕ ਹਾਂ। ਤੇ ਵੀਡੀਓ ਨੂੰ ਵਧੀਆ ਤੁਸੀਂ ਲਾਈਕ ਕਮੈਂਟ ਕਰਿਆ ਕਰੋ, ਤਾਂ ਜੋ ਕਿ ਨਾ ਤੁਹਾਡੇ ਲਾਈਕ ਕਮੈਂਟ ਜਿਹੜੇ ਕਿ ਮੈਨੂੰ ਹੱਲਾਸ਼ੇਰੀ ਦਿੰਦੇ ਨੇ। ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਦੱਬ ਦੱਬ ਕੇ, ਹੈ ਨਾ, ਵੱਧ ਤੋਂ ਵੱਧ। ਤੇ ਆਪਣੇ ਇਸ ਤਰਫ ਪਟਾਕੇ ਲਿਆਂਦੇ ਹੋਏ ਨੇ ਬੱਚਿਆਂ ਨੇ, ਜਿਵੇਂ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ, ਤੇ ਮੋਮਬੱਤੀਆਂ ਰੰਗ ਬਰੰਗੀਆਂ, ਤੇ ਆਹ ਦੇਖੋ ਆਤਿਸ਼ਬਾਜ਼ੀਆਂ, ਤੇ ਆਹ ਦੇਖੋ ਕਾਫੀ ਵੱਡੇ ਪਟਾਕੇ ਨੇ ਇਹ ਬੰਬ ਜੇ। ਵੈਸੇ ਤਾਂ ਪ੍ਰਦੂਸ਼ਣ ਹੀ ਫੈਲਾਉਂਦੇ ਨੇ, ਠੀਕ ਹੈ ਜੀ, ਪਰ ਦੀਵਾਲੀ ਵਾਲੇ ਦਿਨ ਨਹੀਂ ਹਟਦੇ, ਕਿਉਂ ਖੁਸ਼ੀ ਦਾ ਤਿਉਹਾਰ ਆ। ਖੁਸ਼ੀ ਦੇ ਕਰਕੇ ਲੋਕ ਘਰਾਂ ਦੇ ਵਿੱਚ ਦੀਪਮਾਲਾ ਵੀ ਕਰਦੇ ਨੇ, ਪਟਾਕੇ ਵੀ ਵਜਾਉਂਦੇ ਨੇ। ਹਾਂਜੀ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਜੀ, ਕਿਵੇਂ ਅਨਾਰ ਚਲਾਏ ਜਾ ਰਹੇ ਨੇ ਤੇ ਲਾਈਟਾਂ ਦੇ ਨਾਲ ਬਹੁਤ ਹੀ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ। ਆਹ ਦੇਖੋ, ਜਿਹੜੀ ਰੋਸ਼ਨੀ ਹੋ ਰਹੀ ਹੈ ਨਾ, ਪਟਾਕੇ ਚੱਲ ਰਹੇ ਨੇ ਆਲੇ ਦੁਆਲੇ। ਹਾਂਜੀ, ਆਹ ਦੇਖੋ, ਆਪਾਂ ਨੇ ਵੀ ਲਾਈਟਾਂ ਲਾਈਆਂ ਹੋਈਆਂ ਨੇ ਘਰ ਦੇ ਵਿੱਚ, ਘਰ ਨੂੰ ਆਪਣੇ। ਆਹ ਦੇਖੋ ਕਿਵੇਂ ਲਾਈਟਾਂ ਜਗ ਰਹੀਆਂ ਨੇ, ਕਿਵੇਂ ਲੱਗ ਰਹੀਆਂ ਨੇ ਦੱਸੋ ਜੀ ਤੁਹਾਨੂੰ ਵੀਡੀਓ ਵਿੱਚ। ਆਹ ਦੇਖੋ ਜੀ, ਇੱਧਰ ਇਹਨਾਂ ਨੇ ਪਟਾਕੇ ਦੇਖੋ ਕਿੱਡੇ ਕਿੱਡੇ ਵਜਾਏ ਨੇ, ਬੰਬ, ਪਤਾ ਨਹੀਂ ਕੀ ਸ਼ਾਟ ਜਿਹਾ ਕਹਿੰਦੇ ਨੇ ਇਹਨੂੰ। ਕਾਫੀ ਬੰਬ ਹੁੰਦੇ ਨੇ ਇਸ ਦੇ ਵਿੱਚ। ਜਿਹੜੀ ਆਤਿਸ਼ਬਾਜ਼ੀਆਂ ਨਿਕਲਦੀਆਂ ਨੇ, ਉੱਪਰ ਨੂੰ ਜਾਂਦੀਆਂ ਜਦੋਂ ਹਵਾ ਦੇ ਵਿੱਚ, ਤਾਂ ਉੱਪਰ ਜਾ ਕੇ ਨਾ, ਜਦੋਂ ਉੱਪਰ ਕਾਫੀ ਉੱਪਰ ਜਾਂਦੇ ਨੇ, ਘੱਟੋ ਘੱਟ 50-60 ਫੁੱਟ ਉੱਪਰ ਜਾ ਕੇ ਫਿਰ ਪਟਾਕਾ ਵੱਜਦਾ ਜੀ ਉਹਦਾ। ਹਾਂਜੀ, ਤੇ ਇਸ ਤਰਫ ਦੇਖੋ ਕਿੰਨੀਆਂ ਸੋਹਣੀਆਂ ਲਾਈਟਾਂ ਜਗਮਗਾ ਰਹੀਆਂ ਨੇ, ਹੈ ਨਾ ਜੀ। ਤੇ ਦੀਵਾਲੀ ਕਰਕੇ ਆਹ ਦੇਖੋ ਕਿੰਨੇ ਸੋਹਣੇ ਰੰਗ ਕੱਢ ਰਹੀਆਂ ਨੇ ਇੱਕ ਆਤਿਸ਼ਬਾਜ਼ੀ, ਬਹੁਤ ਹੀ ਸੋਹਣੀ ਰੰਗ ਬਿਰੰਗੀ। ਆਹ ਦੇਖੋ ਜਾ ਰਹੀ ਆ, ਹੈਂ, ਪਰ ਹੇਠਾਂ ਹੀ ਉਤਰ ਗਈ ਪਤੰਦਰ ਦੀ, ਉੱਪਰ ਦੀ ਜਾਣ ਦੀ ਬਜਾਏ। ਹਾਂ, ਦੇਖੋ ਜੀ ਕਿੰਨੇ ਸੋਹਣੇ ਆ ਲਾਈਟਾਂ ਜਗ ਰਹੀਆਂ ਨੇ, ਹੈ ਨਾ ਜੀ। ਤੇ ਦੀਪਮਾਲਾ ਵੀ ਬਹੁਤ ਸੋਹਣੀ ਲੋਕਾਂ ਨੇ ਕੀਤੀ ਹੋਈ ਆ। ਪਰ ਅੱਗੇ ਘਰਾਂ ਦੇ ਵਿੱਚ ਲੋਕ ਦੀਪਮਾਲਾ ਕਰਦੇ ਸੀਗੇ ਦੀਵੇ ਜਗਾ ਕੇ, ਪਰ ਹੁਣ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਨਹੀਂ ਰਿਹਾ ਹੈਗਾ। ਪਰ ਇਸ ਤਰਫ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਦਿਖਾ ਰਿਹਾ ਮੈਂ ਤੁਹਾਨੂੰ ਜ਼ੂਮ ਕਰਕੇ ਥੋੜ੍ਹਾ ਜਿਹਾ ਕੁ। ਆਹ ਜ਼ੂਮ ਕਰਕੇ ਦਿਖਾਨਾ ਮੈਂ, ਜਿਹੜੇ ਕਿ ਇਹ ਦੀਵੇ ਜਗ ਰਹੇ ਨੇ ਇਹ। ਆਹ ਦੇਖੋ, ਕਾਫੀ ਦੂਰ ਨੇ ਇਸ ਜਗ੍ਹਾ ਤੋਂ, ਮੈਂ ਜ਼ੂਮ ਕਰਕੇ ਦਿਖਾਨਾ ਦੂਰ ਤੋਂ ਜੀ। ਹਾਂਜੀ, ਆਹ ਦੇਖੋ ਕਿੰਨੀ ਸੋਹਣੀ, ਕਿਆ ਗੱਲਬਾਤ ਆ, ਹੈਂ, ਬਹੁਤ ਹੀ ਸੋਹਣੀ। ਬਾਕੀ ਤੁਸੀਂ ਦੱਸੋ ਜੀ, ਕਿਵੇਂ ਲੱਗ ਰਹੀ ਹੈ ਦੀਵਾਲੀ, ਹੈਂ ਜੀ? ਜਿਹੜਾ ਦੀਵਾਲੀ ਦਾ ਤਿਉਹਾਰ ਆ, ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਜੀ, ਬਹੁਤ ਚਾਅ ਦੇ ਨਾਲ। ਆਹ ਹੈਗਾ ਆਪਣਾ ਅੱਡਾ ਰੁੜਕੀ ਦਾ, ਪਿੰਡ ਰੁੜਕੀ ਦਾ ਅੱਡਾ, ਬੱਸ ਸਟੈਂਡ, ਜਿਸ ਜਗ੍ਹਾ 'ਤੇ ਨਾ ਕਾਫੀ ਦੁਕਾਨਾਂ ਨੇ, ਹਰ ਇੱਕ ਚੀਜ਼ ਸਾਨੂੰ ਮਿਲ ਜਾਂਦੀ ਹੈ ਅੱਡੇ ਤੋਂ। ਬਾਜ਼ਾਰ ਜਾਣ ਦੀ ਛੇਤੀ ਦਾ ਲੋੜ ਨਹੀਂ ਪੈਂਦੀ ਹੈਗੀ। ਤੇ ਆਹ ਦਿਖਾਨਾ ਤੁਹਾਨੂੰ ਇਸ ਤਰਫ, ਆਹ ਦੇਖੋ ਜੀ ਕਿਵੇਂ ਚੱਲ ਰਹੇ ਆ ਆਤਿਸ਼ਬਾਜ਼ੀਆਂ, ਹੈਂ। ਤੇ ਇੱਕ ਸਾਨੂੰ ਛੋਟਾ ਜਿਹਾ ਬੱਚਾ ਦਿਖਾਨਾ ਤੁਹਾਨੂੰ, ਗੁਰਲੀਨ। ਆਹ ਦੇਖੋ, ਗੁਰਲੀਨ ਹੈ ਸਾਡੀ ਛੋਟੀ ਕੁ। ਹਾਂ, ਆਹ ਕੀ ਕਰਦਾ, ਕੀ ਕਰ ਰਹੀ ਹੈ ਇਹ? ਹੈਂ? ਛੋਟੀ ਜਿਹੀ ਹੈ ਗੁਰਲੀਨ ਹੈ ਇਹ। ਬੜਾ ਪਿਆਰਾ ਬੱਚਾ ਦੇਖੋ ਜੀ, ਹੈਂ। ਹਾਂਜੀ ਹਾਂ, ਦੇਖੋ ਇਸ ਤਰਫ ਚੱਲ ਰਹੇ ਨੇ ਪਟਾਕੇ। ਆਹ ਤੇ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ ਮੈਂ ਵੀਡੀਓ ਵਿੱਚ। ਆਹ ਦੇਖੋ ਜੀ ਇੱਧਰ। ਹਾਂਜੀ, ਚੱਲ ਰਹੇ ਨਾ।
ਇਸ ਤਰਫ ਸਾਡੇ ਵੀ ਕਾਫੀ ਬੱਚੇ ਆਏ ਨੇ, ਬੱਚੇ ਕੀ ਵੱਡੇ ਵੀ। ਦਿਖਾਈ ਇੱਕ ਆਤਿਸ਼ਬਾਜ਼ੀ ਚੜ੍ਹਾ ਕੇ ਇੱਧਰ ਸਾਈਡ ਤੇ ਨੂੰ। ਹਾਂ, ਉੱਪਰ ਨੂੰ ਜਾਵੇ ਹਵਾ 'ਚ, ਕਿਤੇ ਹੇਠਾਂ ਹੀ ਘੁੰਮਦੀ ਰਹਿ ਜਾਵੇ, ਕੋਈ ਪੈਰਾਂ 'ਚ ਜਾ ਕੇ ਵੜ ਜੇ ਕਿਤੇ, ਉਹੀ ਕੰਮ ਹੋ ਜਾਵੇ। ਹੈਂ, ਆਹ ਦੇਖੋ, ਇਹਦਾ ਹੱਥ ਜਿਹਾ ਫੜਦੀ ਇਹਨਾਂ ਦਾ, ਹੱਥ 'ਚ ਦਿਖਾਏਂਗਾ ਚੜ੍ਹਾ ਕੇ। ਇਹਨੂੰ ਹਟ ਜਾ ਕੇ। ਆਹ ਦੇਖੋ ਜੀ, ਆਹ ਚੱਲ ਪਏ ਹੁਣ, ਚੜਾ ਰਹੇ ਆ ਆਤਿਸ਼ਬਾਜ਼ੀਆਂ ਅਸੀਂ ਵੀ, ਹੈਂ। ਆਹ ਦੇਖੋ ਜੀ, ਹਾਂਜੀ, ਆਹ ਦੇਖੋ ਜੀ, ਰੰਗ ਬਰੰਗੀਆਂ ਆਤਿਸ਼ਬਾਜ਼ੀਆਂ ਬਹੁਤ ਹੀ ਸੋਹਣੀਆਂ। ਕੰਨ ਖੋਲ੍ਹਦੇ ਨੇ ਪਟਾਕੇ ਜੀ ਇਹ। ਆਹ ਦੇਖੋ।
ਹੈਲੋ ਗਾਇਸ, ਕੰਮ ਜਿਹੜੇ ਪਏ ਨੇ।
ਆਹ ਦੇਖੋ। ਆਹ ਦੇਖੋ, ਇੱਥੇ ਗਿਰਿਆ। ਇਹ ਕੰਨ ਖੋਲ੍ਹਦੇ ਨੇ ਪਟਾਕੇ ਜੀ, ਇਹ ਬੰਬ ਜਿਹੜੇ ਨਾ, ਇਹ ਬਹੁਤ ਹੀ ਖਤਰਨਾਕ ਨੇ। ਤੇ ਇਸ ਤਰਫ ਨਾ ਕੋਈ, ਆਹ ਦੇਖੋ ਜੀ, ਕਿਵੇਂ ਚੜ੍ਹਾਈ ਜਾ ਰਹੀ ਉਹ। ਤੇ ਆਪਾਂ ਚਲੋ ਹੇਠਾਂ ਹੀ ਦਿਖਾਉਂਦੇ, ਦੂਰੋਂ ਹੀ ਦਿਖਾਉਂਦੇ। ਉਹ ਪਰਾਂ ਹੀ ਰੱਖੋ ਉਹਨਾਂ ਨੂੰ ਓਏ, ਮੇਰੇ ਕੰਨ ਬੋਲੇ ਕਰਦੇ ਨੇ। ਆਹ ਦੇਖੋ ਜੀ। ਹਾਂਜੀ ਦੋਸਤੋ, ਹੁਣ ਦਿਖਾਉਂਦੇ ਤੁਹਾਨੂੰ ਸ਼ਾਟ ਆ ਇਹ। ਇਹਦੇ ਵਿੱਚ ਕਿੰਨੇ ਕੁ ਹੁੰਦੇ ਨੇ? ਕਾਫੀ ਜ਼ਿਆਦਾ ਹੁੰਦੇ ਨੇ, 25 ਸ਼ਾਟ ਹੋਣਗੇ ਤੁਹਾਡੇ ਸਾਹਮਣੇ, ਹੁਣ ਚਲਾ ਕੇ ਦਿਖਾਵਾਂਗੇ ਜੀ।
ਜਾ ਕੇ ਰੱਖ ਥੱਲੇ ਨੂੰ, ਇਹ ਨਿਕਲਣਾ ਇਹਦੀ ਅੱਗ।
ਹਾਂਜੀ ਦੋਸਤੋ, ਆਹ ਦੇਖੋ ਹੁਣ, ਇਹ ਦਿਲ ਆ ਦੇਖੋ ਮੁੰਡੇ ਦਾ, ਹੈ ਕਮਾਲ ਦੀ ਗੱਲ।
ਇਹਨੇ ਥੱਲੇ ਗੇਰ ਦੇਣਾ, ਫਿਰ ਦੇਖੋਗੇ।
ਚਲੋ ਕੋਈ ਗੱਲ ਨਹੀਂ, ਦੇਖਦੇ ਆ ਹੁਣ। ਸਿੱਟਣਾ ਦੀ ਹੇਠਾਂ ਕਿਤੇ ਆਲੇ ਦੁਆਲੇ ਨੂੰ ਘੁੰਮ ਜਾਵੇ ਇਹ।
ਰੱਖ ਦੇ ਬੱਗੋ ਥੱਲੇ।
ਹਾਂਜੀ ਦੋਸਤੋ, ਆਹ ਦੇਖੋ ਹੁਣ, ਆਹ ਦੇਖੋ ਜੀ, ਆਹ ਦੇਖੋ ਹੁਣ। ਆਹ ਦੇਖੋ ਜੀ, ਉੱਪਰ ਜਾ ਕੇ ਵੱਜਦਾ ਜੀ ਇਹ ਪਟਾਕਾ ਜਿਹਾ ਇਹਦਾ। ਹਾਂ, ਆਹ ਦੇਖੋ ਕਿੰਨਾ ਰੰਗ ਕੱਢਦਾ ਉੱਪਰ ਜਾ ਕੇ। ਦਿਮਾਗ ਹਿੱਲਿਆ ਹੋਇਆ। ਆਹ ਦੇਖੋ ਕਿਵੇਂ, ਆਹ ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਰੰਗ ਹੈ। ਆਹ ਦੇਖੋ ਜੀ, ਹਾਂ, ਆਂਦਾ ਨਜ਼ਾਰੇ। ਆਹ ਖੁਸ਼ ਹੁੰਦੀ ਆ ਸਾਡੀ ਬੇਟੀ ਗੁੜੀਆ। ਇਹ ਗੁਰਲੀਨ, ਕਿਵੇਂ ਚੱਲਦੇ ਨੇ ਉਹ? ਆਹ ਦੇਖ, ਉੱਪਰ ਜਾਂਦਾ, ਦੱਸੀ, ਦੱਸ ਦੇ, ਦੇਖ, ਆਹ ਦੱਸ ਦੇ। ਆਹ ਦੇਖੋ ਗੁਰਲੀਨ ਕੀ ਕਹਿੰਦੇ, ਕਿੱਧਰ ਗਿਆ ਉਹ? ਦੱਸ ਦੇ। ਹਾਂ, ਇਹ ਉੱਪਰ ਜਾਂਦਾ ਏ। ਆਹ ਦੇਖੋ, ਆਹ ਦੇਖੋ ਜੀ, ਉਹ ਪਰਾਂ ਨੂੰ ਘੁੰਮ ਗਿਆ।
ਮਰੂਤੀ ਖੜੀ ਆ ਉਧਰ।
ਆਹ ਦੇਖੋ ਜੀ ਰੰਗ ਜਿਹਾ।
ਪੈਟਰੋਲ ਹੈ ਕਿਤੇ ਅੱਗ ਲੱਗ ਜੇ ਬਾਬਾ। ਅਗਲੇ ਦੀਵਾਲੀ ਮੰਨੇ ਜੀ।
ਹਾਂਜੀ, ਆਹ ਦੇਖੋ ਜੀ, ਆਉਂਦਾ ਨਜ਼ਾਰਾ ਫਿਰ। ਆਏ ਇੱਧਰ ਆਹ ਦੇਖੋ ਜੀ, ਉਹ ਕਿੱਧਰ ਨੂੰ ਚਲਾ ਜਾਂਦਾ, ਥੋੜ੍ਹਾ ਜਿਹਾ ਉਹ ਕਿੱਧਰ ਨੂੰ ਚਲਾ ਜਾਂਦਾ ਇਹ। ਆਹ ਦੇਖੋ, ਆਹ ਦੇਖੋ ਜੀ, ਆਹ ਕਿੱਡਾ ਖਤਰਨਾਕ। ਆਹ ਦੇਖੋ, ਹੱਥ ਜਿਹਾ ਚੱਲਿਆ ਗਿਆ।